ਪੰਜਾਬ ਦੇ ਇਸ ਪਿੰਡ ਦੇ ਵਿੱਚ ਅਜਿਹੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵਰਕਰਾਂ ਦੇ ਵੱਲੋਂ ਵੋਟਾਂ ਵਾਲੇ ਦਿਨ ਇੱਕ ਅਜਿਹਾ ਕੁਝ ਕੀਤਾ ਗਿਆ ਜਿਸ ਨੇ ਖਾਸ ਸੁਨੇਹਾ ਦਿੱਤਾ। ਜੀ ਹਾਂ, ਇਹਨਾਂ ਦੇ ਵੱਲੋਂ ਸਾਂਝੇ ਬੂਥ ਲਗਾ ਕੇ ਆਪਸੀ ਭਾਈਚਾਰਕ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ, ਸੱਤਾਧਾਰੀ ਆਮ ਆਦਮੀ ਪਾਰਟੀ, ਕਾਂਗਰਸ ਤੇ ਭਾਜਪਾ ਦੇ ਸਮਰਥਕਾਂ ਨੇ ਪਹਿਲੀ ਵਾਰ ਸਾਂਝਾ ਬੂਥ ਲਗਾਇਆ। ਪੰਜਾਬ ਭਰ ਦੇ ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਵੀ ਕੀਤਾ ਹੈ। ਉਹਨਾਂ ਕਿਹਾ ਕਿ ਇਹ ਬੂਥ ਤਾਂ ਇਕੱਠੇ ਲਗਾਏ ਗਏ ਨੇ ਕਿਉਂਕਿ ਨਾ ਹੀ ਕਿਸੇ ਵੀ ਪਾਰਟੀ ਨੇ ਇਸ ਵਾਰ ਪਿੰਡ ਦੇ ਵਿੱਚ ਕੋਈ ਨਸ਼ਾ ਵੰਡਿਆ ਤੇ ਨਾ ਹੀ ਪਿੰਡ ਵਾਸੀਆਂ ਨੇ ਕਿਸੇ ਸਿਆਸੀ ਧਿਰ ਨੂੰ ਅਜਿਹਾ ਕਰਨ ਦਿੱਤਾ ਹੈ। ਜਾਂ ਪਿੰਡ ਮਾਛੀਵਾੜਾ ਸਾਹਿਬ ਦੇ ਆਬਾਦੀ ਪੱਖੋਂ ਵੱਡੇ ਪਿੰਡ ਮਾਛੀਵਾੜਾ ਖਾਮ ਵਿਖੇ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ।
ਮੇਰਾ ਨਾਮ ਜੀ ਬਲਦੇਵ ਸਿੰਘ, ਪਿੰਡ ਕੱਚਾ ਮਾਛੀਵਾੜਾ ਜੀ। ਅਸੀਂ ਅੱਜ ਪਹਿਲੀ ਵਾਰ ਮੈਂ ਜੀ ਬੀਜੇਪੀ ਕੀ ਨਹੀਂ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਤੁਸੀਂ?
ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਆ ਵੀ ਆਪਾਂ ਨੇ ਇਕੱਠਿਆਂ ਨੇ ਬੂਥ ਲਾਉਣਾ ਜੀ, ਪਿਆਰ ਮੁਹੱਬਤ ਭਾਈਚਾਰਾ ਕਾਇਮ ਰੱਖਣਾ।
ਸੋ ਵੋਟਾਂ ਦਾ ਕੰਮ ਕਿਸ ਤਰ੍ਹਾਂ ਨਾਲ ਚੱਲ ਰਿਹਾ?
ਬਹੁਤ ਵਧੀਆ ਤਰੀਕੇ ਨਾਲ, ਬਹੁਤ ਸ਼ਾਂਤੀ ਨਾਲ ਚੱਲ ਰਿਹਾ ਜੀ।
ਅੱਗੇ ਤੋਂ ਵੀ ਜਿਹੜੇ
ਅੱਗੇ ਤੋਂ ਵੀ ਸਾਡੇ ਸਾਰੇ ਬੂਥ ਇੱਦੇ ਲੱਗਣਗੇ, ਇਕੱਲੇ ਇਕੱਲੇ ਨਹੀਂ ਲਾਉਣਾ, ਸਾਰਿਆਂ ਨੇ ਇਕੱਠਿਆਂ ਨੇ ਲਾਉਣਾ।
ਹਾਂਜੀ, ਮੈਂ ਵਿਜੇ ਸਿੰਘ ਰਾਣਾ, ਮਾਛੀਵਾੜਾ ਖਾਮ ਪਿੰਡ ਆ ਸਾਡਾ ਜੀ। 23 ਨੰਬਰ ਸਾਡਾ ਬੂਥ ਹੈ ਜੀ। ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਜੀ। ਅਸੀਂ 75 ਸਾਲ 'ਚ ਪਹਿਲੀ ਵਾਰੀ ਸਾਡੇ ਪਿੰਡ ਦੀ ਸਰਬਸੰਮਤੀ ਨਾਲ ਇਹ ਮੀਟਿੰਗ ਹੋਈ ਤੀ ਵੀ ਆਪਾਂ ਨੇ ਐਤਕੀ ਬੂਥ ਇੱਕ ਲਾਉਣਾ ਆ। ਅਸੀਂ ਇੱਕੋ ਹੀ ਬੂਥ 'ਚ ਸਾਰੇ ਬੈਠੇ ਆ। ਅੱਗੇ ਅਸੀਂ ਸਾਰੇ ਅਲੱਗ-ਅਲੱਗ ਬੂਥ ਲਾਉਂਦੇ ਹੁੰਦੇ ਤੇ ਉਹ ਬੂਥਾਂ 'ਚ ਕਈ ਵਾਰੀ ਕੋਈ ਬੰਦਾ ਉਹਦੇ ਕੋਲ ਚਲੇ ਜਾਂਦਾ ਤਾ, ਕਈ ਵਾਰੀ ਉਹਦੇ ਕੋਲ ਚਲੇ ਜਾਂਦਾ ਤਾ। ਅਸੀਂ 5 ਸਾਲ ਇੱਕ ਦੂਜੇ ਨਾਲ ਬੋਲਦੇ ਨਹੀਂ ਤੇ ਹੁੰਦੇ। ਉਹ ਅਸੀਂ ਸਾਰੇ ਆਪਣੇ ਪਿੰਡ ਦੀ ਨਾਰਾਜ਼ਗੀ ਆ ਜਿਹੜੀ, ਉਹ ਕਿਸੇ ਨਾਲ ਨਾਰਾਜ਼ਗੀ ਨਹੀਂ ਹੁਣ। ਸਾਰੇ ਸਾਡੇ ਕੋਲ, ਸਾਰਿਆਂ ਕੋਲੇ ਉਰੇ ਆਉਂਦੇ ਨੇ, ਆ ਕੇ ਸਾਡੇ ਤੋਂ ਪਰਚੀਆਂ ਲੈਂਦੇ ਨੇ, ਕਿਉਂਕਿ ਅੱਗੇ ਤਾਂ ਪਰਚੀਆਂ ਘਰ ਘਰ ਜਾਂਦੀਆਂ ਤੀਆਂ, ਹੁਣ ਸਾਰੀਆਂ ਪਰਚੀਆਂ ਬੂਥ ਤੋਂ ਦਿੱਤੀਆਂ ਜਾਂਦੀਆਂ ਨੇ। ਉਹ ਅਸੀਂ ਪਰਚੀਆਂ ਦਿੰਦੇ ਆ ਸਾਰੇ, ਕੋਈ ਮਰਜ਼ੀ ਵੋਟ ਜਿੱਥੇ ਮਰਜ਼ੀ ਪਾਵੇ, ਪਰ ਬੂਥ ਸਾਡਾ ਇੱਕ ਆ, ਇਸੇ ਬੂਥ ਤੋਂ ਸਾਰੇ ਪਰਚੀਆਂ ਲੈ ਕੇ ਜਾਂਦੇ ਨੇ।
ਵੋਟਾਂ ਦਾ ਕੰਮ ਸ਼ਾਂਤੀਪੂਰਵਕ ਚੱਲ ਰਿਹਾ ਜੀ?
ਬਿਲਕੁਲ ਸ਼ਾਂਤੀਪੂਰਵਕ ਚੱਲਦਾ ਆ। ਅੱਗੇ ਪਹਿਲਾਂ ਇੱਕ ਦੋ ਵਾਰੀ ਇਦਾਂ ਦਾ ਹੋਇਆ ਤਾ ਵੀ ਸਾਡੇ ਬੂਥ ਵੀ ਚੁਕਾ ਦਿੰਦੇ ਹੁੰਦੇ ਤੇ ਜਿਹੜੀ ਮੰਨ ਲਓ ਨਵੀਂ ਪਾਰਟੀ ਆਈ ਤੀ ਜੀ, ਉਹਨਾਂ ਨੇ ਬੂਥ ਚੁਕਾਤਾ। ਫਿਰ ਇਹੀ ਮੀਟਿੰਗ ਕੀਤੀ, ਪਹਿਲਾਂ ਤਾਂ ਇੱਥੇ ਸਾਡੇ ਬੂਥ ਲੱਗਦੇ ਨੇ, ਅਸੀਂ ਇਹੀ ਕਿਹਾ ਵੀ ਹੁਣ ਕਿਸੇ ਦਾ ਬੂਥ ਨਹੀਂ ਚੁਕਾਉਣਾ, ਕਿਸੇ ਨੂੰ ਸ਼ਿਕਾਇਤ ਨਹੀਂ ਕਰਨੀ ਹੈਗੀ। ਨਹੀਂ ਅੱਗੇ ਸਾਡੇ ਨਾਲ ਦੋ ਵਾਰੀ ਐਮਪੀ ਦੇ ਵੋਟਾਂ ਦੇ ਵਿੱਚ ਉਰੇ ਬੂਥ ਲਾਇਆ ਹੋਇਆ ਤਾਂ ਇਹ ਕਹਿੰਦੇ ਜੀ ਇੱਥੇ ਤੋਂ ਬੂਥ ਪੁਲਿਸ ਵਾਲਿਆਂ ਨੂੰ ਕਹਿ ਕੇ ਚੁਕਵਾਤੇ ਤੇ ਵੀ ਇਹ 200 ਫੁੱਟ ਤੇ ਨੇੜੇ ਆ, 200 ਮੀਟਰ ਤੋਂ ਨੇੜੇ ਆ। ਪਰ ਹੁਣ ਇਹ ਪਹਿਲਾਂ ਤੋਂ 75 ਸਾਲ ਤੋਂ ਬੂਥ ਸਾਡਾ ਕਾਂਗਰਸ ਦਾ ਇੱਥੇ ਹੀ ਲੱਗਦਾ ਆ ਰਿਹਾ ਜੀ। ਪਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ ਇਹੀ ਬੂਥ ਨੂੰ ਚੁਣਿਆ, ਇੱਥੇ ਹੀ ਬੈਠੇ ਆ।